ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਤੇ ਨਵੇਂ ਵਲੌਗ 'ਚ। ਤੇ ਅੱਜ ਆਇਆ ਘੁੱਗੇ ਦਾ ਪੱਖਾ। ਪੱਖੇ ਲਾਉਣੇ ਬੁਸ਼ ਆਪਾਂ ਨਵੇਂ। ਪੰਜ ਸਟੇ ਪੱਖਾ, ਚਾਰ ਸਟੇ ਆ ਜੀ। ਕਰੋ ਚੈੱਕ, ਖੋਲਦੇ ਆਪਾਂ ਨੂੰ। ਲੱਗੇ ਬਣੇ ਰਹੋ ਆਪਣੇ ਵਲੌਗ ਨਾਲ, ਹਨਾ ਘੁੱਗੇ? ਲਓ ਜੀ ਮਿੱਤਰੋ, ਪੱਖਾ ਤਾਂ ਖੋਲ ਆਪਾਂ ਸਾਰਾ। ਤੇ ਬਾਈ ਨੇ ਆਪਾਂ ਸਮਾਨ ਦੀ ਪਰਚੀ ਲਵਾ ਕੇ ਦੇਤੀ ਸਾਰੀ। ਤੇ ਬਾਈ ਸਮਾਨ ਲੈਣ ਗਿਆ ਹੋਇਆ ਗਾ। ਠੀਕ ਹੈ ਜੀ। ਬਾਕੀ ਹੁਣ ਆਪਾਂ ਗੇਟ ਆਹ ਕਿਸੇ ਦਾ ਇਹ ਬਣਾਈ ਜਾਂਦੇ ਹੈਗੇ। ਆ ਗਿਆ ਕਤੀਆ, ਇਹਦੇ ਨਾਲ ਆਪਾਂ ਚਾਦਰ ਦੀ ਕਰਦੇ ਆ ਕਟਿੰਗ ਜੀ। ਨਿਸ਼ਾਨੀਆਂ ਦੇਖੋ ਆਪਾਂ ਲਾ ਰੱਖੀਆਂ ਨੇ, ਠੀਕ ਆ ਜੀ। ਕਰੋ ਚੈੱਕ ਇੱਧਰ ਵੀ, ਕਰਦੇ ਦੀ ਕਟਿੰਗ ਕਦੀ ਨਾ। ਇਹਦੇ ਵਿੱਚ ਚਾਦਰ ਪਾ ਕੇ, ਇਹਦੇ ਬਾਅਦ ਚਾਦਰ ਪਾ ਦਾਂਗੇ ਆਪਾਂ ਬਿੱਟ ਸਕਰੂ ਨਾਲ। ਤੇ ਇੰਨੇ ਬਾਈ ਪੱਖੇ ਦਾ ਸਮਾਨ ਲੈ ਕੇ ਆ ਜਾਊਗਾ। ਲਓ ਜੀ, ਕਰੋ ਚੈੱਕ, ਲਿਆਂਦਾ ਬਾਈ ਨੇ ਸਮਾਨ ਸਾਰਾ। ਨਵੇਂ ਪਾਉਣਗੇ ਆਪਾਂ ਰੂਟਰ ਤੰਨੇ। ਇਹ ਆਪਾਂ ਨੂੰ ਥੋੜੇ ਵੱਢਣੇ ਪੈਣਗੇ, ਵੱਡੇ ਆ ਨਾ। ਬਾਕੀ ਚਾਰ ਆ ਗਈਆਂ ਆਪਣੀਆਂ ਆਹ ਸਲੀਬਾਂ, ਛੋਟੀ ਆ ਗਈ, ਨਾਇਕ ਰਿੰਗ ਹੋ ਗਏ ਆਪਣੇ ਸਾਰੇ। ਤੇ ਬਾਕੀ ਬੁਸ਼ ਉਹ ਬਾਈ ਗਲਤ ਲਿਆ, ਆਪਾਂ ਚਿੱਟੇ ਪਾਉਣੇ ਸੀਗੇ, ਕਾਲੇ ਰੰਗ ਚੱਕ ਲਿਆ। ਤੇ ਹੁਣ ਆਪਾਂ ਇਹਨੂੰ ਵੱਢ ਕੇ ਕਰਦੇ ਆ ਛੋਟੇ ਕਰਾ ਤੇ, ਵੱਡੇ ਨੇ ਇਹ, ਇਹਦੇ ਬਰਾਬਰ ਕਰਦੇ ਆ। ਦੇਖੋ, ਇੰਨੇ ਵੱਡੇ ਨੇ, ਇੰਨੇ ਵੱਡੇ ਨੇ, ਆਪਾਂ ਨੂੰ ਇਹ ਵੱਢਣੇ ਪੈਣਗੇ। ਜੇ ਨਾ ਵੱਢੇ ਤਾਂ ਮੋਟਰ ਲੋਡ ਲਊ, ਮੱਚ ਜੂਗੀ। ਸਾਰਿਆਂ ਨੂੰ ਪੱਟ ਕੇ ਇਹ ਸਾਈਡਾਂ ਆਪਾਂ ਨਵੀਂ ਲਾਉਣੀਆਂ, ਮਤਲਬ ਇਹਨੂੰ ਆਪਾਂ ਮੋਡੀਫਾਈਡ ਕਰਨਾ ਇਹਨੂੰ। ਆ ਦਿਖਾ ਰਹੀ ਤੁਹਾਨੂੰ ਸਾਈਡਾਂ ਸਾਰੀਆਂ ਇਹਦੀਆਂ। ਪਿੱਛੇ ਸਾਰੀ ਗਲੀ ਦੇਖ ਸਕਦੇ ਵੀਡੀਓ 'ਚ। ਆਪਾਂ ਇੱਧਰੋਂ ਚੈੱਕ ਕਰਦੇ ਹਾਂ। ਇਹਦਾ ਆਪਾਂ ਟੂਲ ਪੱਟ ਕੇ ਟੂਲ ਵੀ ਨਵਾਂ ਲਾਵਾਂਗੇ, ਮਤਲਬ ਟੋਟਲ ਕੰਮ ਇਹਦਾ ਆਪਾਂ ਸਾਰਾ ਨਵਾਂ ਕਰਨਾ ਗਾ। ਇਹਨੂੰ ਆਪਾਂ ਨੇ ਨਵੇਂ ਮਾਡਲ 'ਚ ਤਿਆਰ ਕਰਨੀ ਹੈਗੀ ਸਾਰੀ ਪੱਟ ਕੇ। ਆਹ ਦੇਖੋ, ਸਾਰੀ ਗਲ ਗਈ ਇੱਥੇ। ਆਹ ਹੋ ਗਈ, ਆਹ ਟੂਲ ਟਾਲ ਹੋ ਗਏ, ਠੀਕ ਹੈ ਜੀ। ਜਿਵੇਂ ਆਹ ਟਾਕੀ ਟੁੱਕੀ ਨੇ, ਆਹ ਚੀਜ਼ਾਂ ਨੇ, ਆਹ ਚੀਜ਼ਾਂ ਸਾਰੀਆਂ ਪੱਟ ਕੇ ਆਪਾਂ ਨਵੀਂ ਲਾਉਣੀ ਨੇ। ਕੱਲਾ ਆਪਾਂ ਪੁਰਾਣਾ ਨਾ, ਕੱਲਾ ਫਰਸ਼ ਫਰਸ਼ ਰੱਖਣਾ ਕੱਲਾ ਬਸ। ਆਹ ਵਾਲਾ ਵਿੱਚੋਂ ਦੀ ਸਾਰੀ ਖਤਮ ਆ ਇਹ, ਠੀਕ ਹੈ ਜੀ। ਅੱਜ ਆਪਣਾ ਉਧਰ ਥੋੜਾ ਜਿਹਾ ਕੰਮ ਕਰਨਾ ਆ ਗੇਟ, ਆਹ ਗੇਟ ਦਾ ਕੰਮ ਨਿਬੇੜ ਕੇ ਫਿਰ ਆਪਾਂ ਇਹ ਟਰਾਲੀ 'ਚ ਦੋ ਜਣੇ ਹੋ ਜਾਵਾਂਗੇ।
ਬਸ ਆਹ ਗੇਟ ਆ ਕਿਸੇ ਦਾ, ਬਹੁਤ ਜ਼ਰੂਰੀ ਬਣਾਉਣਾ ਆਪਾਂ ਨੇ। 3-4 ਮਹੀਨੇ ਹੋ ਗਏ ਇਹਨੂੰ ਆਏ ਨੂੰ ਆਪਣੇ ਕੋਲ। ਅਗਲੇ ਨੇ ਬਸ ਦਿੱਤੇ ਨੂੰ ਆਪਣੇ ਕੋਲ ਟਾਈਮ ਨਹੀਂ ਸੀਗਾ। ਹੁਣ ਉਹਦੇ ਦਿਨ ਨੇ, ਕਿਉਂ ਅੱਜ ਕੱਲ੍ਹ ਕੰਮ ਘਟ ਜਾਂਦਾ ਗਾ ਵਰਕਸ਼ਾਪਾਂ 'ਚ। ਨਾ, ਆਹ ਦੇਖੋ ਜੀ ਪੁਰਾਣਾ ਪਾਪੀ, ਇਹਨੇ ਭੰਨਿਆ ਹਲ ਦੇ, ਆਹ ਪਿਆ ਤੋੜਿਆ ਹਲ ਇਹਦਾ। ਇਹ ਨਹੀਂ ਛੱਡਦਾ, ਇਹ ਚੁਗਾਠਾਂ ਪੱਟ ਦਿੰਦਾ। ਫੜੀ ਵੀਡੀਓ ਲਾ ਲਈ ਮਾੜੀ ਜਿਹੀ।
ਚੱਲੀ ਜਾਂਦੀ ਹੈ ਹੁਣ।
ਹੋਰ ਤੋੜਦਾ ਸੀ ਮੈਂ ਵੀ।
ਤੋੜ ਦੇ।
ਇਹਦੀ ਜਾਨ ਇੱਧਰ ਹੀ ਨਹੀਂ।
ਇੱਥੇ। ਵਾਹ।
ਖੁੱਲਦੇ ਨਹੀਂ ਹੈਗੇ ਬਿਲਕੁਲ।
ਵਾਹ ਮਿਸਤਰੀ, ਹੋਰ ਲਿਆਵਾਂਗੇ ਫਿਰ ਨਟ।
ਹਾਂ, ਬਾਬੂ ਦਾ ਖਾਤਾ ਹੋਵੇ। ਲਓ ਜੀ, ਮੱਥਾ ਵੀ ਚੱਕ ਲਿਆ ਮੈਂ। ਦਿਖਾ ਦੇ ਇੰਡੋ ਫਾਰਮ ਮਾਰ ਕੇ ਬੜਾ ਬੋਲ ਦੇ ਵਿੱਚ।
ਆਹ ਦੇਖੋ ਜੀ, ਇੰਡੋ ਫਾਰਮ ਚ ਇੰਨੀ ਜਾਨ ਹੈ ਟਰੈਕਟਰ ਚ, 35 30 35 DI ਹੈ ਜੀ। ਆਹ ਦੇਖੋ ਹਲ, ਨਵੇਂ ਹਲ ਪੱਟ ਤੇ ਬਾਈ, ਜਮਾ ਨਵੇਂ ਹਲ ਪੱਟ ਤੇ।
ਹਾਂ, ਇਹ ਨਹੀਂ ਛੱਡਦਾ। ਬੜੀ ਜਾਨ ਆ ਜੀ ਤਾਂ।
ਹੁਣ ਮਿਸਤਰੀਆਂ ਦੇ ਆਏ ਆਪਾਂ।
ਇਹ ਜੀ ਆਪਾਂ ਨਵਾਂ ਬਲੌਗਰ ਭਰਤੀ ਕਰਾ ਜੇ ਆਪਣੀ ਟੀਮ 'ਚ। ਲਓ ਜੀ ਮਿੱਤਰੋ, ਤੋਰਤਾ ਆਪਣੇ ਹਲ ਕਰਕੇ, ਆਹ ਵੈਲਡ ਕਰਕੇ ਤੋਰਿਆ ਆਪਾਂ ਨੇ। ਲਓ ਜੀ, ਜਾਓ ਜੀ।
ਠੀਕ ਹੈ ਜੀ, ਧੰਨਵਾਦ ਜੀ।
ਹਾਂ, ਅੱਜ ਇਹ ਵੋਟ ਪਾ ਕੇ ਨਹੀਂ ਆਇਆ, ਕਹਿੰਦਾ ਐ ਨਹੀਂ ਪਾਉਂਦਾ ਵੋਟ, ਮੈਂ ਕਰਕੇ ਖਾਣਾ ਗਾ। ਹਾਂ, ਬੜਾ ਹਰਖੀ ਆ। ਲਓ ਜੀ ਮਿੱਤਰੋ, ਟਰਾਲੀ ਕਹਿੰਦੇ ਪੱਟ ਤੇ ਮੂਹਰ ਸਾਹਮਣੇ ਫਰੰਟ ਵਾਲੀ ਬਾੜ ਕਰੋ ਚੈੱਕ। ਕੱਲਾ ਆਪਣਾ ਫਰਸ਼ ਰੱਖਣਾ ਗਾ। ਤੇ ਹੁਣ ਮਿਸਤਰੀ ਵੋਟਾਂ ਪਾਉਣ ਵਗੇ ਸਾਰੇ, ਬਾਕੀ ਇਕੱਲੇ ਰਹਿ ਗਏ ਵਰਕਸ਼ਾਪ 'ਚ ਆਪਾਂ। ਜਦੋਂ ਉਹ ਆ ਗਏ ਫਿਰ ਆਪਾਂ ਵੋਟ ਪਾ ਕੇ ਆਵਾਂਗੇ ਜੀ। ਉਹ ਪੈ ਗਏ ਟੂਲ ਪੱਟਿਆ, ਸਾਹਮਣੇ ਬਾੜ ਪਈ ਆ ਫਰੰਟ ਵਾਲੀ। ਤੇ ਹੋਰ ਫਿਰ ਤੁਹਾਨੂੰ ਆਪਾਂ ਦੇਖੋ ਜੀ, ਘੱਟੋ ਘੱਟ ਇਹ ਟਰਾਲੀ ਹੈਗੀ ਆ ਆਪਣੀ 15-20 ਸਾਲ ਪੁਰਾਣੀ ਟਰਾਲੀ ਹੈ ਜੀ। ਲੋਹਾ ਲੱਗਿਆ ਪੂਰਾ ਸੁੱਧ, ਟਾਟਾ ਲੋਹਾ ਲੱਗਿਆ ਸਾਰੇ ਇਹਦੇ। ਜਿਹੜੀ ਆਹ ਐਂਗਲਾਂ ਨੇ, ਇਹ ਵੀ ਸੇਲ ਦੀਆਂ ਐਂਗਲਾਂ ਨੇ, ਆਹ ਵਾਲੀਆਂ। ਲਓ ਜੀ ਮਿੱਤਰੋ, ਫਤਿਹਗੜ੍ਹ ਸਾਹਿਬ ਵਾਸਤੇ ਲੰਗਰਾਂ ਦੀ, ਲੰਗਰ ਪਕਾਉਣ ਵਾਸਤੇ, ਮਤਲਬ ਵੀ ਰੋਟੀਆਂ ਦਾ ਪ੍ਰਸਾਦ ਲਾਉਣ ਵਾਸਤੇ ਚਾਦਰਾਂ ਨੇ ਭੱਠੀ ਵਾਲੀਆਂ, ਜਹਾਜੀ ਫਰਸ਼ ਦੀਆਂ ਚਾਦਰਾਂ ਨੇ।
ਲਾਹੀ ਜਾਂਦੇ ਹੈਗੇ ਤੇ ਨਿੱਗਰ ਬਹੁਤ ਨੇ, ਲਗਭਗ 2 ਕੁਇੰਟਲ ਦਾ ਗਾ। ਤਾਂ ਲਾਹੀ ਜਾਂਦੇ ਹੈਗੇ। 8 mm ਮੋਟੀ ਹੈਗੀ ਇਹ। ਉਹ ਵਿਚਾਲੇ ਕੁੰਡਾ ਲੱਗ ਜਾਂਦਾ, ਵਧੀਆ ਕੰਮ ਸੀਗਾ। ਲੈ ਗਈ, ਲੈ ਗਈ। ਚਲੋ ਬਈ।